ਦਿੱਲੀ ਵਿੱਚ ਭਾਰਤੀ ਜਨਤਾ ਪਾਰਟੀ ਦੀ ਜਿੱਤ ਤੋਂ ਬਾਅਦ ਪੰਜਾਬ ਵਿੱਚ ਖੁਸ਼ੀ ਮਨਾਈ ਜਾ ਰਹੀ ਹੈ ਅਤੇ ਫਾਜ਼ਿਲਕਾ ਵਿੱਚ ਭਾਰਤੀ ਜਨਤਾ ਪਾਰਟੀ ਦੇ ਸਟੇਟ ਆਗੂ ਰੰਜਮ ਕਮਰਾ ਦੀ ਅਗਵਾਈ ਹੇਠ ਜ਼ਿਲ੍ਹਾ ਪ੍ਰਧਾਨ ਕਾਕਾ ਕੰਬੋਜ ਅਤੇ ਫਾਜ਼ਿਲਕਾ ਬਲਾਕ ਪ੍ਰਧਾਨ ਕੋਕੀ ਕਟਾਰੀਆ ਵੱਲੋਂ ਇੱਕ ਵੱਡੀ ਮੀਟਿੰਗ ਸੱਦੀ ਗਈ ਅਤੇ ਜਸ਼ਨ ਮਨਾਇਆ ਗਿਆ ਅਤੇ ਕਿਹਾ ਗਿਆ ਕਿ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਵੱਲੋਂ ਲੁੱਟ ਕੀਤੀ ਗਈ ਸੀ ਦਿੱਲੀ ਅਤੇ ਪੰਜਾਬ ਵਿੱਚ, ਦਿੱਲੀ ਦੇ ਲੋਕਾਂ ਨੇ ਮੂੰਹ ਤੋੜ ਜਵਾਬ ਦਿੱਤਾ ਹੈ ਅਤੇ ਫਿਰ ਡਬਲ ਇੰਜਨ ਦੀ ਸਰਕਾਰ ਦਿੱਲੀ ਬਣਾਈ ਹੈ ਅਤੇ ਵਿਕਾਸ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਹੇਠ ਚੱਲ ਰਿਹਾ ਦੇਸ਼ ਦੀ ਤਰੱਕੀ ਦੀ ਲੀਹਾਂ ਨੂੰ ਵੇਖਦੇ ਹੋਏ ਭਾਰਤੀ ਜਨਤਾ ਪਾਰਟੀ ਨੇ ਵਿਸ਼ਵਾਸ ਜਤਾਇਆ ਹੈ। ਅਤੇ ਹੁਣ ਉਹ ਦਿਨ ਦੂਰ ਨਹੀਂ ਜਦ ਦਿੱਲੀ ਵਾਂਗ ਪੰਜਾਬ ਵਿੱਚ ਵੀ ਭਾਰਤੀ ਜਨਤਾ ਪਾਰਟੀ ਦਾ ਪਰਚਮ ਲਹਿਰਾਏਗਾ ਅਤੇ ਆਮ ਆਦਮੀ ਪਾਰਟੀ ਨੂੰ ਲੋਕ ਚਲਦਾ ਕਰਨਗੇ, ਤਾਂ ਜੋ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਵਿੱਚ ਕੀਤੀ ਲੁੱਟ, ਚੋਰੀ, ਖਸੋਰੀ ਅਤੇ ਝੂਠੇ ਵਾਅਦਿਆਂ ਨੂੰ ਤੋੜ ਦੇਣਗੇ। ਇਸ ਮੌਕੇ ਬੋਲਦੇ ਹੋਏ ਪੰਜਾਬ ਦੇ ਭਾਰਤੀ ਜਨਤਾ ਪਾਰਟੀ ਦੇ ਸਟੇਟ ਆਗੂ ਰੰਜਮ ਕਮਰਾ ਅਤੇ ਜ਼ਿਲ੍ਹਾ ਪ੍ਰਧਾਨ ਕਾਕਾ ਕੰਬੋਜ ਤੇ ਬਲਾਕ ਪ੍ਰਧਾਨ ਰਮੇਸ਼ ਕੋਕੀ ਕਟਾਰੀਆ ਵੱਲੋਂ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ, ਸ਼੍ਰੀ ਸੁਨੀਲ ਜਾਖੜ।
ਕੀ ਕਹਿਣਾ ਚਾਹੁੰਦੇ ਹੋ ਜੀ, ਕਿਸ ਤਰ੍ਹਾਂ ਦੀ ਖੁਸ਼ੀ ਮਨਾਈ ਜਾ ਰਹੀ ਹੈ ਜੀ, ਕੀ ਫੀਲ ਹੋ ਰਿਹਾ ਜੀ?
ਅੱਜ ਭਾਰਤੀ ਜਨਤਾ ਪਾਰਟੀ ਦੇ ਦਿੱਲੀ ਦੇ ਸਾਰੇ ਵਰਕਰਾਂ ਨੂੰ ਅਸੀਂ ਫਾਜ਼ਿਲਕਾ ਦੇ ਭਾਰਤੀ ਜਨਤਾ ਪਾਰਟੀ ਵੱਲੋਂ ਵਰਕਰਾਂ ਵੱਲੋਂ ਵਧਾਈ ਦਿੰਦੇ ਹਾਂ ਤੇ ਸਭ ਤੋਂ ਵੱਡੀ ਵਧਾਈ ਸਾਡੇ ਸਾਡੇ ਜਿਹੜੀ ਭਾਰਤ ਦੀ ਸ਼ਾਨ ਸ਼੍ਰੀ ਨਰਿੰਦਰ ਮੋਦੀ ਜੀ ਦੀ ਮਿਹਨਤ ਸਦਕਾ ਜਿਹੜਾ ਦਿੱਲੀ ਦੇ ਵਾਸੀਆਂ ਨੇ, ਦਿੱਲੀ ਦੇ ਲੋਕਾਂ ਨੇ ਪ੍ਰਧਾਨ ਮੰਤਰੀ ਸਾਹਿਬ ਦੇ ਵਿਸ਼ਵਾਸ ਦਿਵਾ ਕੇ ਦਿੱਲੀ ਵਿੱਚ ਅੱਜ ਜਿਹੜੀ ਸਰਕਾਰ ਸਾਡੀ ਬਣਨ ਜਾ ਰਹੀ ਹੈ। ਮੈਂ ਦਿੱਲੀ ਦੇ ਲੋਕਾਂ, ਜਨਤਾ ਨੂੰ ਪੂਰੀ ਨਮਨ ਹੋ ਕੇ ਮੈਂ ਉਹਨਾਂ ਦੇ ਤਹਿ ਦਿਲੋਂ ਧੰਨਵਾਦ ਕਰਨਾ ਦਿੱਲੀ ਦੇ ਸਾਰੀ ਜਨਤਾ ਦਾ ਤੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਦਾ। ਤਕੜੇ ਹੋ ਕੇ ਅੱਗੇ ਵੀ ਜਿਹੜਾ ਦੇਸ਼ ਸਾਡਾ ਤਰੱਕੀ ਕਰੇਗਾ।
ਪੰਜਾਬ 'ਚ ਕਿਵੇਂ ਵੇਖਦੇ ਹੋ, ਕੀ ਅਸਰ ਲੱਗੇਗਾ ਜੀ?
ਆਉਣ ਵਾਲੀ ਜਿਹੜੀ ਸਤਾਈ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਦੀ ਨਿਰੋਲ ਸਰਕਾਰ ਆਉਣ ਜਾ ਰਹੀ ਹੈ, ਕਿਉਂਕਿ ਦਿੱਲੀ ਦੇ ਲੋਕਾਂ ਨੇ ਅੱਜ ਵਿਖਾ ਦਿੱਤਾ ਹੈ, ਉਹ ਇੱਕ ਹਵਾ ਸਾਰਾ ਹਨੇਰ ਜਿਹੜਾ ਤੂਫਾਨ ਪੰਜਾਬ ਵਿੱਚ ਹੀ ਆਉਣਾ ਹੈ। ਆਉਣ ਵਾਲੇ ਇਲੈਕਸ਼ਨ ਵਿੱਚ ਐਮਸੀ ਇਲੈਕਸ਼ਨ ਜਿਵੇਂ ਆ ਰਹੇ ਹੈ, ਨਗਰ ਪਾਲਿਕਾ ਦੇ ਇਲੈਕਸ਼ਨ ਮਗਰੋਂ ਪਹਿਲੇ ਇਲੈਕਸ਼ਨ ਜਿਹੜੇ ਸਾਡੇ ਬਲਾਕ ਸੰਮਤੀ ਦੇ, ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨ ਆ ਰਹੇ ਨੇ, ਉੱਥੇ ਵੀ ਭਾਰਤੀ ਜਨਤਾ ਪਾਰਟੀ ਅਸੀਂ ਪੂਰੇ ਡਟ ਕੇ ਸਾਰੇ ਇਲੈਕਸ਼ਨ ਲੜਾਂਗੇ।
ਫਾਜ਼ਿਲਕਾ ਦੇ ਵਰਕਰਾਂ ਨੂੰ ਕੀ ਕਹਿਣਾ ਚਾਹੋਗੇ?
ਫਾਜ਼ਿਲਕਾ ਦੇ ਵਰਕਰ ਨੂੰ ਇਹ ਬੇਨਤੀ ਕਰਨੇ ਆ, ਤਕੜੇ ਹੋ ਕੇ ਆਪਾਂ ਪੰਜਾਬ ਵਿੱਚ ਸਤਾਈ ਵਿੱਚ ਆਪਣੀ ਸਰਕਾਰ ਬਣਾਈਏ ਤੇ ਆਉਣ ਵਾਲੇ ਸਮੇਂ ਵਿੱਚ ਜਿਹੜੇ ਕੰਮ ਰਹਿੰਦੇ ਅਸੀਂ ਕਰੀਏ, ਇੰਨੀ ਬੇਨਤੀ।
ਮਹਿਸੂਸ ਕਰ ਰਹੇ ਹੋ ਦਿੱਲੀ ਜਿੱਤ ਦਾ ਜੀ?
ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ। ਜਿਹੜੇ ਠੱਗ ਸੀ, ਚੋਰ ਸੀ, ਟੈਕਨੀਕਲ ਤਰੀਕੇ ਨਾਲ ਠੱਗੀਆਂ ਮਾਰਦੇ ਸੀ, ਲੋਕਾਂ ਨੇ ਉਹਨਾਂ ਨੂੰ ਬਹੁਤ ਕਰਾਰੇ ਤਰੀਕੇ ਦੇ ਨਾਲ ਜਵਾਬ ਦਿੱਤਾ ਹੈ। ਔਰ ਮੋਦੀ ਸਾਹਿਬ ਦੀ ਜਿਹੜੀ ਲਹਿਰ ਹੈ ਔਰ ਬੀਜੇਪੀ ਦੀ ਜਿਹੜੀ ਸੋਚ ਹੈ, ਉਹਦੇ ਤੇ ਮੋਹਰ ਲਾ ਕੇ ਦਿੱਲੀ ਵਾਲਿਆਂ ਨੇ ਇਹ ਸਾਬਤ ਕਰਤਾ ਕਿ ਜੇ ਦਿੱਲੀ ਦੀ ਤਰੱਕੀ ਕਰ ਸਕਦੀ ਹੈ ਤਾਂ ਸਿਰਫ ਭਾਰਤੀ ਜਨਤਾ ਪਾਰਟੀ, ਮੋਦੀ ਸਾਹਿਬ ਕਰ ਸਕਦੇ ਨੇ, ਹੋਰ ਕੋਈ ਨਹੀਂ ਕਰ ਸਕਦਾ। ਔਰ ਪੰਜਾਬ ਦਾ ਜਿਹੜਾ ਮੈਸੇਜ ਹੈ, ਦੇਖੋ, ਪੰਜਾਬ ਇੱਕ ਗੁਰੂਆਂ ਪੀਰਾਂ ਦੀ ਧਰਤੀ ਹੈ। ਜਿਹੜਾ ਪੰਜਾਬ ਦਾ ਜਿਹੜਾ ਮੈਸੇਜ ਹੈ, ਉਹ ਪੂਰਾ ਦਿੱਲੀ ਦੇ ਵਿੱਚ ਗਿਆ ਹੈ ਕਿ ਪੰਜਾਬ ਦੇ ਵਿੱਚ ਕਿੰਨਾ ਇਹਨਾਂ ਨੇ ਗੰਦ ਪਾਇਆ ਹੈ, ਕਿੰਨਾ ਇਹਨਾਂ ਚੋਰਾਂ ਨੇ ਇੱਥੇ ਸੱਤਿਆਨਾਸ਼ ਕਰਤਾ, ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ ਔਰ ਦਿੱਲੀ ਦੇ ਵਿੱਚ ਜਿਹੜੀ ਜਿੱਤ ਦੀ ਹੈ ਸਾਡੀ ਆ ਸਾਰੀ ਅੱਜ ਬੈਠੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਕਾਰਿਆਕਰਤਾ, ਮੇਨ ਰੀੜ੍ਹ ਦੀ ਹੱਡੀ, ਅੱਜ ਸਾਰੇ ਅਸੀਂ ਇੱਥੇ ਜਸ਼ਨ ਮਨਾਉਣ ਵਾਸਤੇ ਇਕੱਠੇ ਹੋਏ ਹਾਂ ਤੇ ਸਾਰਿਆਂ ਨੂੰ, ਪੰਜਾਬ ਵਾਸੀਆਂ ਨੂੰ, ਦਿੱਲੀ ਵਾਸੀਆਂ ਨੂੰ, ਪੂਰੀ ਲੀਡਰਸ਼ਿਪ ਨੂੰ, ਸਾਡੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਜੀ ਨੂੰ ਅਸੀਂ ਸਾਰਿਆਂ ਨੂੰ ਦਿਲੋਂ ਵਧਾਈ ਦਿੰਦੇ ਹਾਂ। ਬਹੁਤ ਬਹੁਤ ਮੁਬਾਰਕਾਂ ਸਭ ਦਾ।
ਫੀਲ ਹੋ ਰਿਹਾ ਜੀ, ਮਹਿਸੂਸ ਹੋ ਰਿਹਾ ਹੈ ਬੀਜੇਪੀ ਦੀ ਦਿੱਲੀ ਜਿੱਤ ਤੋਂ ਬਾਅਦ 'ਚ?
ਜੇ ਜੋ ਦਿੱਲੀ ਵਰਕਰਾਂ ਦੀ ਮਿਹਨਤ ਹੈ ਔਰ ਜੋ ਲੀਡਰਸ਼ਿਪ ਦੀ ਮਜ਼ਬੂਤੀ ਹੈ, ਉਹ ਦਿੱਲੀ ਇਲੈਕਸ਼ਨ ਦੇ ਰਿਜ਼ਲਟ ਤੋਂ ਨਜ਼ਰ ਆ ਰਹੀ ਹੈ ਔਰ ਇਹ ਆਗਾਜ਼ ਹੈ ਆਮ ਆਦਮੀ ਪਾਰਟੀ ਦੇ ਪਤਨ ਦਾ, ਜਿਹੜਾ ਅੱਜ ਦਿੱਲੀ ਵਿੱਚ ਹੋਇਆ, ਔਰ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਬੀਜੇਪੀ ਸਰਕਾਰ ਬਣਾਵੇਗੀ। ਅੱਜ ਇਹ ਉਸ ਗੱਲ ਦੀ ਨੀਂਹ ਜਿਹੜੀ ਹੈ ਉਹ ਰੱਖੀ ਗਈ ਹੈ ਔਰ ਮੈਂ ਸਮਝਣਾ ਕਿ ਜਿਹੜੇ ਏਜੰਡੇ ਲੈ ਕੇ ਆਮ ਆਦਮੀ ਪਾਰਟੀ ਨੇ ਇੱਕ ਝੂਠਾ ਇੱਕ ਸ਼ੀਸ਼ ਮਹਿਲ ਜਿਹੜਾ ਹੈ ਉਹਨਾਂ ਦਾ ਐਕਸਪੋਜ਼ ਹੋ ਗਿਆ। ਜਿਹੜੇ ਵੀਆਈਪੀ ਕਲਚਰ ਦੀਆਂ ਗੱਲਾਂ ਕਰਦੇ ਸੀ, ਅੱਜ ਦਸ ਦਸ ਤੇ ਜ਼ੈਡ ਸਿਕਿਉਰਿਟੀਆਂ ਲੈ ਕੇ ਫਿਰਦੇ ਨੇ ਔਰ ਵੱਡੇ ਵੱਡੇ ਜਿਹੜੇ ਹੈ ਕੋਠੀਆਂ ਦੇ ਉਹ ਸਾਰੇ ਉਹਨਾਂ ਨੇ ਜੋ ਜੋ ਉਹਨਾਂ ਨੇ ਇੱਕ ਏਜੰਡਾ, ਇੱਕ ਪ੍ਰੋਪੋਗੰਡਾ ਬਣਾ ਕੇ ਆਮ ਬੰਦੇ ਨੂੰ ਠੱਗਣ ਦੀ ਕੋਸ਼ਿਸ਼ ਕੀਤੀ ਸੀ ਔਰ ਜੋ ਪ੍ਰਧਾਨ ਮੰਤਰੀ, ਜਿਨ੍ਹਾਂ ਨੂੰ ਅੱਜ ਦੁਨੀਆ ਮੰਨਦੀ ਏ, ਸ਼੍ਰੀ ਨਰਿੰਦਰ ਮੋਦੀ ਜੀ ਨੇ ਜਿਹੜੀ ਆਪਦਾ ਕਹੀ, ਆਮ ਆਦਮੀ ਪਾਰਟੀ ਆਮ ਬੰਦੇ ਵਾਸਤੇ ਆਪਦਾ ਸਾਬਤ ਹੋਈ ਏ, ਜਿਨ੍ਹਾਂ ਨੂੰ ਅੱਜ ਬਾਹਰ ਦਾ ਰਸਤਾ ਦਿੱਲੀ ਦੀ ਜਨਤਾ ਨੇ ਵਿਖਾਇਆ ਔਰ ਬਹੁਤ ਜਲਦੀ ਪੰਜਾਬ ਦੀ ਜਨਤਾ ਵੀ ਵਿਖਾਏਗੀ।
ਜਿਵੇਂ ਦਿੱਲੀ ਜਿੱਤ ਹੋਈ ਹੈ, ਪੰਜਾਬ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਇਲੈਕਸ਼ਨ ਨੇੜੇ ਆ ਰਹੇ ਨੇ, ਅਠਾਰਾਂ ਫਰਵਰੀ ਤੱਕ ਨਕਸ਼ੇ ਬਣਾਉਣ ਦੇ ਆਰਡਰ ਹੋ ਗਏ ਨੇ, ਉਹਨੂੰ ਕਿਵੇਂ ਵੇਖਦੇ ਹੋ ਜੀ, ਪੰਜਾਬ 'ਚ ਕੀ ਹੈ?
ਬੀਜੇਪੀ ਬਹੁਤ ਜ਼ੋਰ ਸ਼ੋਰ ਨਾਲ, ਬੀਜੇਪੀ ਦਾ ਵਰਕਰ ਔਰ ਬੀਜੇਪੀ ਪਾਰਟੀ ਸਾਰੀ ਤਿਆਰ ਹੈ। ਸਾਡੇ ਸੰਗਠਨ ਦੇ ਜਿਹੜੇ ਸਾਰਾ ਪ੍ਰੋਸੈਸ ਚੱਲ ਰਿਹਾ ਹੈ ਔਰ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਚੁਣਾਵਾਂ ਦੇ ਵਿੱਚ ਭਾਜਪਾ ਆਪਦੀ ਚੰਗੀ ਜਿਹੜੀ ਜਿੱਤ ਦਰਜ ਕਰਵਾਵੇਗੀ ਪੰਜਾਬ ਵਿੱਚ ਵੀ।
ਜਿਵੇਂ ਕਿ ਫਗਵਾੜਾ, ਬਠਿੰਡਾ ਇੱਕ ਇੱਕ ਐਮਸੀ ਜਿੱਤਣ ਤੋਂ ਬਾਅਦ ਇਹਨਾਂ ਨੇ ਬੀਜੇ ਆਮ ਆਦਮੀ ਨੇ ਮੇਅਰ ਬਣਾਏ, ਉਹਨੂੰ ਕਿਵੇਂ ਵੇਖਦੇ ਹੋ?
ਇਹ ਲੋਕਤੰਤਰ ਔਰ ਇਹ ਸਾਰੀਆਂ ਗੱਲਾਂ ਕਰਦੇ ਸੀ ਔਰ ਮੇਰੇ ਖਿਆਲ ਆਮ ਬੰਦਾ ਜਿਹੜਾ ਅੱਜ ਬਹੁਤ ਸਿਆਣਾ ਹੈ, ਵੋਟਰ ਬਹੁਤ ਸਿਆਣਾ ਹੈ, ਆਮ ਬੰਦਾ ਬਹੁਤ ਸਿਆਣਾ ਹੈ। ਲੀਡਰ ਸਮਝਦਾ ਕਿ ਮੈਂ ਸਿਆਣਾ ਨਹੀਂ, ਵੋਟਰ ਬਹੁਤ ਸਿਆਣਾ ਹੈ, ਉਹਨੂੰ ਸਭ ਪਤਾ ਹੈ ਵੀ ਇਹ ਕੀ ਕਰਦੇ ਪਏ ਨੇ ਔਰ ਇਹ ਜਿਹੜੀਆਂ ਚੀਜ਼ਾਂ ਨੇ ਇਹ ਬਹੁਤ ਦੇਰ ਨਹੀਂ ਚੱਲਦੀਆਂ। ਲੋਕਾਂ ਦੀ ਮੈਂਡੇਟ ਨੂੰ ਤੁਸੀਂ ਬਹੁਤ ਦੇਰ ਤੱਕ ਠੁਕਰਾ ਨਹੀਂ ਸਕਦੇ।
ਜੀ, thank you ਪ੍ਰਧਾਨ ਜੀ। A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।